ਸਤਿ ਸ਼੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਰੇਟ ਵਿਖਾਉਣ ਵਾਸਤੇ। ਮਿੱਤਰੋ, ਕੀ ਹਾਲ ਚਾਲ ਆ ਬਾਈ ਜੀ? ਹੋਰ ਠੀਕ ਠਾਕ ਆ ਭਰਾ? ਤੇ 7 ਵੱਜ ਗਏ ਤੇ 28 ਮਿੰਟ ਹੋ ਗਏ, ਤਰੀਕ ਹੋ ਗਈ ਅੱਜ 24 ਜਨਵਰੀ 2025 ਬਾਈ, ਹਨਾ। ਇੱਕ ਅੱਧਾ ਮਿੰਟ ਰਹਿ ਗਿਆ ਬਾਈ ਬੋਲੀ ਸਟਾਰਟ ਹੋਣ ਦੇ ਵਿੱਚ। ਅੱਜ ਘੱਟੋ ਘੱਟ ਨਗ ਆਏ ਆ ਬਾਈ ਵੀ 11-12 ਨਗ ਹੋਣਗੇ ਬਾਈ ਅੱਜ ਟੋਟਲ, ਹਨਾ। ਤੇ ਬੋਲੀ ਕਰਦੇ ਆ 1-2 ਮਿੰਟਾਂ ਤੱਕ ਸਟਾਰਟ ਤੇ ਵੇਖਦੇ ਆ ਬਾਈ ਕੀ ਕੀ ਰੇਟ ਮਿੱਤਰੋ ਜਾਂਦੇ ਆ। ਬਾਈ ਕਮੈਂਟ ਜ਼ਰੂਰ ਕਰੋ ਯਾਰ, ਕਿੰਨਾ ਰੇਟ ਜਾ ਸਕਦਾ ਅੱਜ, ਕਮੈਂਟ ਕਰੋ ਤੇ ਫਿਰ ਵੇਹਣੇ ਆ ਬਾਈ ਓਨਾ ਰੇਟ ਜਾਂਦਾ ਕਿ ਨਹੀਂ ਬਾਈ। ਅੰਦਾਜ਼ਾ ਤਾਂ ਲਾਓ ਇੱਕ ਵਾਰੀ ਵੀਰ ਭਰਾ। ਅਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਬਾਈ। ਗੁਰਲਾਬ ਦਿਓਲ, ਗੁੱਡ ਮਾਰਨਿੰਗ ਜੀ। ਤੇ ਬਿੱਟੂ ਟਹਿਲਪੁਰਾ ਵੀਰ, ਕੀ ਹਾਲ ਚਾਲ ਆ ਬਾਈ? ਅਵਤਾਰ ਸਿੰਘ ਅਕਨ ਵਾਲੀ ਯੋਧ ਚੱਕ ਪਿੰਡ ਯੋਧ ਸਿੰਘ, ਕੀ ਹਾਲ ਚਾਲ ਆ ਬਾਈ? ਗੁਰਸੇਵ ਸਿੰਘ ਤੇ ਬਲਦੇਵ ਸਿੰਘ ਸੰਧਵਾਂ ਬਾਈ, ਕੀ ਹਾਲ ਚਾਲ ਆ? ਹੋਰ ਜੀ ਬਾਊ ਜੀ ਠੀਕ ਆ? ਤੇ ਲਓ ਬਾਈ, ਬਾਊ ਜੀ ਆ ਗਏ ਕਹਿੰਦੇ ਗਊਸ਼ਾਲਾ ਵਾਲੇ, ਇਹਨਾਂ ਨੇ ਲੈਣੀ ਹੋਣੀ ਅੱਜ ਤੂੜੀ ਮੇਰੇ ਹਿਸਾਬ ਨਾਲ, ਹਨਾ। ਤੇ ਗਮਦੂਰ ਸਿੰਘ ਢਿੱਲੋਂ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ? ਜਗਦੇਵ ਗਿੱਲ, ਕੀ ਹਾਲ ਚਾਲ ਆ? ਪੀਪਲ ਅਰਪਣ ਵੀਰ, ਕੀ ਹਾਲ ਚਾਲ ਆ ਬਾਈ? ਤੇ ਗਾਹਕ ਅੱਜ ਨਾ ਯਾਰ ਤੁਹਾਨੂੰ ਦੱਸ ਦਈਏ ਵੀ ਠੀਕ ਠੀਕ ਲੱਗਦਾ ਤੇ ਤੂੜੀ ਕਾਫੀ ਆਈ ਵੀ ਆ ਤੇ ਬਾਕੀ ਵੇਖਦੇ ਆ ਰੇਟ ਰੂਟ ਬਣੂਗਾ ਕਿ ਨਹੀਂ ਯਾਰ। ਤੇ ਸਬਜ਼ੀ ਦੇ ਰੇਟ ਮਿੱਤਰੋ ਜਿਹੜੇ ਬਾਈ ਫਿਲਹਾਲ ਉਹੀ ਗਾਜਰਾਂ ਦੇ, ਮਟਰਾਂ ਦੇ, ਜਿਹੜੇ ਮਟਰ ਫਿਰ 30 30 35 35 ਵਿਕਣ ਲੱਗ ਗਏ ਬਾਈ, ਹਨਾ ਮਟਰ। ਤੇ ਜਿਹੜੀਆਂ ਮੰਨ ਕੇ ਚਲੋ ਗਾਜਰਾਂ ਆ ਗਈਆਂ ਜੀ, ਤੇ ਗਾਜਰਾਂ ਦਾ ਰੇਟ ਬਾਹਲਾ ਹੀ ਡਾਊਨ ਹੋਇਆ ਪਿਆ ਬਾਈ ਯਾਰ। ਗਾਜਰਾਂ ਦਾ ਰੇਟ ਬਾ 5 ਰੁਪਈਏ, 6 ਰੁਪਈਏ, ਯਾਨੀ 150-150 ਦਾ ਲਿਫਾਫਾ ਵਿਕਦਾ ਬਾਈ ਗਾਜਰਾਂ ਦਾ। ਬੋਲੀ ਸਟਾਰਟ ਹੋ ਗਈ ਬਾਈ ਤੇ ਆ ਜਾਓ ਕਰਾਂ ਦੀ। ਅੱਜ ਉਧਰੋਂ ਕੀਤੀ ਆ ਸਟਾਰਟ। ਬੋਲੋ ਬਾਈ, ਬੋਲੋ ਭਾਈ।
ਅੰਦਰ ਦੀ ਤੂੜੀ ਆ ਜੀ। 250 ਰੁਪਿਆ, 250, 250।
ਹੋਰ ਕਿਵੇਂ? ਠੀਕ ਆ?
250।
ਵਧੀਆ।
55 ਰੁਪਏ ਜੀ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ। ਹਾਂ ਬਈ, 290 ਰੁਪਏ, 90 ਰੁਪਏ। ਬੋਲਾਂ ਬਾਈ ਕਿ ਨੇ? 95, 300। ਹਾਂ ਮਾਲੀ, 300। ਬੋਲਣਾ 5, 10, 310 ਰੁਪਏ ਬੋਲਦਾ ਕੋਈ? 310 ਰੁਪਏ ਬਾਈ ਜੀ।
ਲੈ ਬਾਈ, 310 ਰੁਪਈਏ ਰੇਟ ਮਿੱਤਰੋ ਪਹਿਲੀ ਟਰਾਲੀ ਦਾ, ਜਿਹੜਾ ਪਹਿਲੀ ਟਰਾਲੀ ਵਿਕੀ ਆ। ਤੇ ਇੱਕ ਮੇਰਾ ਵੀਰ ਬੇਨਤੀ ਆ ਵੀ ਜਿਹੜਾ ਬਾਈ ਪਹਿਲੇ ਆਉਂਦੇ ਹਨ ਤੇ ਉਹਨਾਂ ਦੇ ਮਗਰ ਹੀ ਟਰਾਲੀ ਲਾਇਆ ਕਰੋ। ਹੁਣ ਕੇਬਲ ਨੇ ਇਹ ਰੂਲ ਕੱਢਤਾ ਵੀ ਜਾਨੀ ਜਿਹੜਾ ਪਹਿਲਾਂ ਆਊਗਾ ਪਹਿਲਾਂ ਉਹਦੀ ਬੋਲੀ ਹੋਣੀ ਆ, ਭਾਵੇਂ ਤੁਸੀਂ ਇੱਧਰਲੇ ਪਾਸੇ ਮੂਹਰੇ ਟਰਾਲੀ ਲਾ ਲਓ, ਜਿਵੇਂ ਵੀ ਆ, ਤੇ ਮਗਰ ਲਾਇਆ ਕਰੋ ਬਾਈ ਟਰਾਲੀ, ਵਧੀਆ ਹਨਾ, ਐ ਲਾਈਨੋਂ ਵਾਰ ਬੋਲੀ ਹੋ ਜਾਇਆ ਕਰੂਗੀ। ਤੇ ਆ ਜਾਓ ਬਾਈ ਅਗਲੀ ਟਰਾਲੀ ਕਰਾਂ ਦੀ।
ਨਹੀਂ, ਖਾਲੀ ਤਲਾਉਣੀ ਪਊ ਬਾਈ। ਕਿਹਦੀ ਟਰਾਲੀ ਵੀਰੇ?
ਹੋਰ ਜੱਗੇ, ਕੀ ਹਾਲ ਆ ਬਾਈ? ਠੀਕ ਹੈ, ਵਧੀਆ ਵਧੀਆ ਵਧੀਆ।
ਅੰਦਰ ਦੀ ਤੂੜੀ ਬੋਲੋ ਬਾਈ।
250 ਰੁਪਏ ਦਾ।
ਹੈਂ, 280 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 95, 300 ਰੁਪਿਆ, 300 ਰੁਪਿਆ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, ਜੱਗੇ ਦੋਵੇਂ ਲੱਗ ਨਾਂ ਦੇ ਆ। ਹਾਂ, 25 ਰੁਪਏ, 25 ਰੁਪਏ ਬੋਲਾਂਗੇ ਨਾ, 325 ਰੁਪਏ।
ਲਓ ਬਾਈ, ਜਿਹੜੀ ਦੂਜੀ ਟਰਾਲੀ ਵਿਕ ਗਈ ਬਾਈ, ਉਹ ਵਿਕ ਗਈ 325 ਰੁਪਏ। ਸਾਰੇ ਰੇਟ ਵੇਖਿਆ ਕਰੋ ਮੇਰਾ ਵੀਰ ਭਰਾ ਹਨਾ, ਜੇ ਸ਼ੁਰੂ ਤੋਂ ਘੱਟੋ ਘੱਟ ਰੇਟ ਕਿੰਨਾ ਰਹਿੰਦਾ ਤੇ ਵੱਧ ਤੋਂ ਵੱਧ ਰੇਟ ਕਿੰਨਾ ਰਹਿੰਦਾ ਬਾਈ। ਤੇ 325 ਰੁਪਏ ਇਹਦਾ ਰੇਟ ਹੋ ਗਿਆ ਬਾਈ। ਬਾਕੀ ਵਾਲੇ ਨਗ ਖੜੇ ਆ ਇਕੱਠੇ, 6-7 ਨਗ ਹੋਰ ਖੜੇ ਆ ਬਾਈ, ਅੱਠ ਹੀ ਖੜੇ ਹੋਣਗੇ ਯਾਰ।
ਆਪਣੀ ਅੰਦਰ ਦੀ ਦੇਤੀ ਬਾਬਾ ਜੀ। ਅੰਦਰ ਦੀ ਤੂੜੀ ਬੋਲੋ ਜੀ। 250, 250, 90, 95, 300, 5, 10, 15, 20, 320 ਰੁਪਏ ਬੋਲਾਂਗੇ ਨਾ, 320 ਰੁਪਏ ਲਿਖੋ ਜੀ।
ਲਓ ਬਾਈ, ਇਹ ਹੋ ਗਈ ਜੀ 320 ਰੁਪਏ ਬਾਈ। ਜਿਹੜਾ ਰੇਟ ਚੱਲ ਰਿਹਾ ਜੀ ਅੱਜ 310 ਤੋਂ ਲੈ ਕੇ 325 ਰੁਪਏ ਤੱਕ ਜਿਹੜਾ ਮਿੱਤਰੋ ਰੇਟ ਚੱਲ ਰਿਹਾ ਅੱਜ ਦਾ। ਨਗ ਆਪਾਂ ਨਾ ਟੋਟਲੀ ਗਿਣ ਹੀ ਲੱਗੇ ਵੀ ਕਿੰਨੇ ਖੜੇ ਆ। ਇੱਕ, ਦੋ, ਤਿੰਨ, ਛੇ, ਬਸ ਇੱਕ ਅੱਧਾ ਨਗ ਇੱਧਰ ਖੜਾ ਬਾਈ ਹਨਾ, ਇੱਧਰਲਾ ਪਾ ਕੇ ਸੱਤ ਹੀ ਆ ਬਾਈ।
ਅੰਦਰ ਦੀ ਤੂੜੀ ਬੋਲੋ ਜੀ। 250, 55, 60, 65, 70, 75, 80, 85, 90, 95, 300, 5, 305, 10, 15, 20, 25, 325 ਬੋਲਾਂਗੇ ਨਾ।
ਲਓ ਬਾਈ, 325, 325 ਨੂੰ ਬਾਈ ਇਹ ਤੂੜੀ ਵਿਕ ਗਈ ਆ ਤੇ 325 ਦੇ ਨੇੜੇ ਤੇੜੇ ਜਿਹੜਾ ਬਾਈ ਰੇਟ ਜਿਹੜਾ ਬਾਈ ਚੱਲੀ ਜਾਂਦਾ ਜੀ। ਤੇ ਚਮਕੌਰ ਸਿੰਘ ਬਾਈ, ਕੀ ਹਾਲ ਚਾਲ ਆ? ਹਰੇ ਦਾ ਰੇਟ ਦੱਸ ਦਿੰਦੇ ਆ ਬਾਈ ਐਂਡ ਤੇ ਹਨਾ ਵੀਡੀਓ ਦੇ। ਦਲਜੀਤ ਵੜਿੰਗ ਬਾਈ, ਕੀ ਹਾਲ ਚਾਲ ਆ ਜੀ? ਤੇ ਦਰਬਾਰਾ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਲਖਵਿੰਦਰ ਸਿੰਘ ਡੇਰਾ ਬਾਬਾ ਨਾਨਕ, ਸਤਨਾਮ ਢਿੱਲੋਂ ਬਾਈ, ਕੀ ਹਾਲ ਚਾਲ ਆ ਭਰਾ? ਤੇ ਆ ਜਾਓ ਬਾਈ, ਅਗਲੀ ਟਰਾਲੀ ਵੇਖੀਏ ਕਿਹਨਾਂ ਦੀ। ਕਾਲੇ ਦੀ ਤੂੜੀ ਹੈਗੀ, ਕੋਠੇ ਵਾਲੇ ਦੀ ਹੈ।
ਆ ਗਿਆ ਬਾਹਰ ਦੀ, ਕਹਿ ਕੇ ਅੰਦਰ ਦੀ, ਮੈਂ ਮੂੰਹ ਤੇ ਕਹਿਣਾ, ਮੈਂ ਪਿੱਠ ਪਿੱਛੇ ਨਹੀਂ ਕਹਿੰਦਾ, ਭੋਲਾ ਖੜਾ ਕੋਲੇ। ਅੱਛਾ।
ਦੱਸਿਆ ਕਰੋ ਸਾਥੀ ਯਾਰ ਬਾਈ।
ਸਹੀ ਗੱਲ ਹੈ ਯਾਰ।
ਹਾਂ, ਬੋਲੋ ਜੀ।
ਕਿਹੜਾ ਟਰਾਲੇ ਵਾਲਾ ਬਾਈ?
ਐਂ ਨਿਕਲੂ ਵੀਰੇ ਹੁਣ, ਐਂ ਨਿਕਲੂਗੀ ਬਾਈ। ਬੋਲੋ। 280 ਰੁਪਏ, 80 ਰੁਪਏ, 280 ਰੁਪਏ, 85, 90, 95, 300, 5, 305, 10, 15, 20, 25, 325 ਬੋਲਾਂਗੇ। 325।
ਲਓ ਬਾਈ, 325 ਨੂੰ ਬਾਈ ਇਹ ਤੂੜੀ ਵੈਗੀ ਲੈ। ਤੇ ਰੇਟ ਵੀ ਬਾਈ 325 ਦੇ ਨੇੜੇ ਤੇੜੇ, ਮਤਲਬ ਅੱਜ ਜਿਹੜੇ ਬਾਈ ਐ ਨਹੀਂ ਹਨਾ ਵੀ ਇੱਕ ਤੂੜੀ ਘੱਟ ਵਿਕੀ ਹੋਵੇ, ਇੱਕ ਵੱਧ, ਲਗਾਤਾਰ ਹੀ ਤਿੰਨ ਟਰਾਲੀਆਂ ਯਾਨੀ 325 ਨੂੰ ਵਗ ਗਈਆਂ। ਤੇ ਔਨ ਐਵਰੇਜ ਰੇਟ ਬਾਈ 320 ਕੁ ਰੁਪਈਏ ਦੇ ਰੇਟ ਤੇ ਮੰਨੋ ਵੀ ਇੱਕ ਦੋ ਟਰਾਲੀਆਂ ਘੱਟ ਵਿਕੀਆਂ ਹਲੇ ਤੱਕ। ਬਾਕੀ ਲਾਸਟ ਤੱਕ ਵੀ ਰੇਟ ਜਿਹੜੇ ਬਣਦੇ ਆ ਇਹ ਵੇਣੇ ਆ ਭਰਾ। ਤੂੜੀ ਬਾਈ ਸਾਰੀ ਐਨ ਦੁੱਧ ਵਰਗੀ ਚਿੱਟੀ ਆਈ ਜਾਂਦੀ ਆ, ਵਧੀਆ ਲੈ।
ਬੋਲੋ ਬਾਈ। 300 ਰੁਪਈਆ ਜੀ, 300 ਰੁਪਈਆ। 5, 10, 15, 20, 25, 325 ਰੁਪਏ। ਬੋਲਣਾ ਬਾਈ ਕਿ ਨਾ? 325।
ਇਹ ਵੀ ਬਾਈ 325 ਰੁਪਈਏ। ਕੀ ਚੱਕਰ ਆ ਬਾਈ, ਅੱਜ 325 25 ਹੋਈ ਜਾਂਦੀ ਆ, ਹੈਂ? ਹੋਰ ਬਾਈ ਕੀ ਹਾਲ ਚਾਲ ਹੈ ਜੀ? ਠੀਕ ਹੈ। ਲਗਾਤਾਰ ਹੀ ਚਾਰ ਟਰਾਲੀਆਂ 325 ਬਾਈ। ਆ ਵੀ ਤੂੜੀ ਵਧੀਆ ਬਾਈ। ਕਿਵੇਂ?
ਹਾਂ, ਕਿਰਾਇਆ ਕਿੰਨਾ? 200 ਰੁਪਈਆ।
200 ਦਾ ਥੋੜਾ ਯਾਰ, ਦਿਹਾੜੀ ਮਾਰ।
ਚੱਲ 300 ਲੈ ਲਈ। ਖਾਲੀ ਤੁਲੀ ਹੈ ਤੇਰੀ, ਇੱਥੋਂ ਕਢਾ ਲਈ। ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 300 ਰੁਪਈਆ, 300 ਰੁਪਈਆ।
ਪੰਜ ਕਰ ਲੈ।
5 ਰੁਪਈਏ, 10, 15, 20, 320 ਰੁਪਈਏ। ਬੋਲਾਂਗੇ ਨਾ? 320।
ਲਓ ਬਾਈ, 320 ਰੁਪਈਏ ਬਾਈ ਇਹ ਤੂੜੀ ਵੈਗੀ ਜੀ। ਤੇ ਨਗ ਰਹਿ ਗਏ ਬਾਈ ਦੋ, ਇੱਕ ਇੱਧਰ ਨਗ ਖੜਾ ਤੇ ਇੱਕ ਉਧਰ ਪਰਲੀ ਸਾਈਡ ਬਾਈ। ਵੀਰ ਜੀ, ਲੱਕੜ ਦੀ ਬੋਲੀ ਹੁੰਦੀ ਆ। ਹਾਂ ਬਾਈ, ਲੱਕੜ ਦੀ ਬੋਲੀ ਹੁੰਦੀ ਆ, ਉਹ ਪਰਲੀ ਲੱਕੜ ਮੰਡੀ 'ਚ ਹੁੰਦੀ ਆ ਬਾਈ, ਉਹ ਇੱਧਰ ਨਹੀਂ ਹੁੰਦੀ ਗੀ ਤੇ ਉਹ ਪਰਲੇ ਪਾਸੇ ਆ।
ਆ ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ, ਜਾਓਗੇ ਕੁਹਾਰ ਵਾਲੇ?
ਜਾ ਵੜਾਂਗੇ।
ਬੋਲ ਬਾਈ। ਨਹੀਂ ਠੀਕ। ਬੋਲੋ ਜੀ। 250 ਰੁਪਿਆ, 250 ਰੁਪਿਆ, 250, 250। ਬੋਲਣਾ। 55 ਜੀ, 60, 65, 70, 75, 80, 85, 90, 95, 300, 5, 10, 310 ਬੋਲਣਾ ਜੀ ਨੇ। 310 ਰੁਪਏ ਬਾਈ ਗਊਸ਼ਾਲਾ।
310 ਰੁਪਈਏ ਬਾਈ। ਤੇ ਇੱਕ ਟਰਾਲੀ ਰਹਿ ਗਈ ਬਾਈ, ਉਹ ਉਧਰ ਖੜੀ ਆ ਨਾ, ਉਹ ਬਾਅਦ ਚ ਹੋਇਆ ਹੋਊਗਾ ਬਾਈ ਮੈਨੂੰ ਲੱਗਦਾ। ਤੇ ਮੋਹਨ ਢੀਂਡਸਾ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਗੁੱਡ ਮਾਰਨਿੰਗ ਭਰਾ, ਠੀਕ ਠਾਕ ਆ? ਤੇ ਇੱਕ ਮਿੰਟ ਬਾਈ, ਜੋ ਕੱਲ ਟਰਾਲੀ ਦੀ ਬੋਲੀ ਨਹੀਂ ਹੋਈ ਸੀ, ਉਹ ਕੱਲ ਵੈਗ ਗਈ ਸੀ। ਬੋਲੀ ਤਾਂ ਹੋ ਗਈ ਸੀ ਵੀਰ, ਉਹ ਬੰਦੇ ਨੂੰ ਰੇਟ ਨਹੀਂ ਪਸੰਦ ਆਇਆ ਸੀ ਮੇਰੇ ਹਿਸਾਬ ਨਾਲ, ਹਨਾ? ਤੇ ਉਹ ਲੈ ਗਿਆ ਸੀ ਯਾਰ, ਉਸ ਤੋਂ ਬਾਅਦ ਪੁੱਛਿਆ ਹੀ ਨਹੀਂ ਬਾਈ। ਮੈਂ ਵੀ ਸਬਜ਼ੀ ਮੰਡੀ ਉੱਠ ਗਿਆ ਸੀ, ਇੱਧਰ ਨੂੰ ਕੰਮ ਸੀਗਾ, ਹਨਾ? ਤੇ ਉਸ ਤੋਂ ਬਾਅਦ ਮੈਂ ਵੇਖਿਆ ਹੀ ਨਹੀਂ ਯਾਰ ਅਸਲ 'ਚ। ਤੇ ਆਹ ਟਰਾਲੀ ਦੀ ਬੋਲੀ ਰਹਿੰਦੀ ਆ, ਮੈਨੂੰ ਲੱਗਦਾ ਇੱਧਰ ਨਹੀਂ ਆਉਣਗੇ ਸਾਰੇ। ਉਹ ਆ ਗਏ ਬਾਈ, ਆ ਗਏ। ਕਮਲ ਗਿੱਲ ਬਾਈ, ਕੀ ਹਾਲ ਚਾਲ ਹੈ ਜੀ? ਸੀਜ਼ਨ ਚੋਂ ਕੀ ਬਣੂਗਾ ਬਾਈ ਜੀ? ਜੋਧ ਸਿੰਘ ਕਹਿੰਦੇ ਸ਼ੇਰੂ ਨਹੀਂ ਆਇਆ। ਹੋ ਬੈਠਾ ਬਾਈ। ਏ ਲੈ ਬਾਈ।
ਮੈਨੂੰ ਯਾਰ ਬਾਹਲੀ ਬਾਹਲੀ ਭਾਰੀ ਪੰਡ ਪਾਉਂਦੇ ਯਾਰ, ਧੌਣ ਟੁੱਟਣ ਵਾਲੀ ਹੋ ਜਾਂਦੀ। ਮੈਂ ਯਾਰ ਸਾਨੂੰ ਐਂ ਹੁੰਦਾ ਵੀ ਵਜਨ ਨਹੀਂ ਆਉਂਦਾ ਨਾ। ਕਿੰਨੀ ਹੋ ਜੂ? ਇਹ 16 ਕੁਇੰਟਲ ਤੋਂ ਉੱਤੇ ਹੈ ਜੀ। 16 80 ਹੋ ਜਾਂਦੀ ਕਿਤੇ, 16.5, 25 ਇੱਥੇ ਹੈ।
ਨਹੀਂ, ਕਿੰਨੀ ਹੋਊ?
16, 16 ਕੁਇੰਟਲ।
16 ਕੁਇੰਟਲ ਹੋ ਜੂਗੀ।
16.5 ਹੋ ਜੇ ਬਸ ਜੀ।
ਚੰਗਾ ਕਿ ਮਾੜਾ ਉਦੋਂ ਦਾ ਥੋੜੀ ਹੁਣ ਵੱਡਾ ਲੈ ਲਾ, ਆ ਜਾ। ਬੋਲ। 250, 55, 60, 65, 70, 75, 80, 85, 90, 95, 300, 5, 10, 15, 315, 20 ਰੁਪਏ, 25 ਰੁਪਏ, 325।
ਬੁਰਜ ਲਾ ਦੇਂਗੇ।
ਹਾਂ ਬਾਈ।
ਕਿਹੜੇ ਬੁਰਜ?
ਹਰੀ ਕਾ।
ਲਾ ਦੇ।
30।
30 ਰੁਪਏ, 330 ਰੁਪਏ ਬੋਲਾਂਗੇ ਨਾ। ਚੱਲ ਫਿਰ।
ਚੱਕ ਫਿਰ। ਲਓ ਬਾਈ, ਇਹ ਹੋ ਗਈ 300, 330 ਰੁਪਏ ਰੇਟ ਹੋ ਗਿਆ ਬਾਈ। 5 ਰੁਪਏ ਵੇਖ ਲਓ ਹੋਰ ਵਧ ਗਿਆ, ਨਾਲੇ ਐਂਡ ਤੇ ਸੀ ਹਨਾ ਬੋਲੀ ਹੋਈ। 325 ਪਹਿਲਾਂ ਸਿਰਾ ਚੱਲੀ ਜਾਂਦਾ ਸੀ ਤੇ ਹੁਣ ਹੋ ਗਿਆ ਬਾਈ 330 ਰੁਪਏ ਯਾਨੀ ਸਿਰਾ ਰੇਟ। ਸਿਸਟਰ ਰਿਐਕਸ਼ਨ, ਕੀ ਹਾਲ ਭੈਣੇ? ਹੋ ਠੀਕ ਹੈ ਜੀ? ਵਾਹਿਗੁਰੂ ਜੀ ਆਪ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ ਭੈਣੇ ਬਹੁਤ ਬਹੁਤ। ਬਿੱਟੂ ਟਹਿਲਪੁਰਾ, ਤਜਿੰਦਰ ਸਿੰਘ ਲਾਡੀ ਟਹਿਲਪੁਰਾ ਬਾਈ, ਕੀ ਹਾਲ ਚਾਲ ਹੈ ਜੀ? ਨਿੰਦਰ ਮਾਨਕ ਚੜਕ ਤੇ ਬਿੱਟੂ ਟਹਿਲਪੁਰਾ ਨੇ ਬਾਈ ਜੀ ਰੇਟ ਆਖਿਆ ਸੀਗਾ ਅੱਜ ਸ਼ੁਰੂ ਦੇ ਵਿੱਚ, ਤੁਹਾਨੂੰ ਦੱਸ ਦਈਏ ਵੀ 350 ਰੁਪਏ ਬਾਈ ਨੇ ਆਖਿਆ ਸੀਗਾ ਰੇਟ ਵੀ ਰਹੂਗਾ, ਤੇ ਪਰ 350 ਦੇ ਨੇੜ ਤੇੜ ਹੀ ਜਾ ਵੜੀ ਬਈ ਗੱਲਬਾਤ, 20 ਕੁ ਰੁਪਈਆਂ ਦਾ ਫਰਕ ਰਹਿ ਗਿਆ ਸੀਗਾ। ਅਵਤਾਰ ਵੜਿੰਗ ਵੀਰ, ਕੀ ਹਾਲ ਚਾਲ ਆ? ਅੰਦਾਜ਼ੇ ਦਿਆ ਕਰੋ ਸ਼ੁਰੂ ਦੇ ਵਿੱਚ ਬਈ, ਐਂਡ ਤੇ ਆਪਾਂ ਨਾ ਬੋਲਿਆ ਕਰਾਂਗੇ ਜਿਹੜੇ ਬੰਦੇ ਦਾ ਅੰਦਾਜ਼ਾ ਸਹੀ ਹੁੰਦਾ। 330 ਰੁਪਏ ਤੇ ਮੈਨੂੰ ਲੱਗਦਾ ਹੋਰ ਨਹੀਂ ਕਿੰਨੇ ਯਾਰ 300 ਕੋਈ ਅੰਦਾਜ਼ਾ ਲਾਇਆ ਹਨਾ ਅੱਜ। ਗੁਰਪ੍ਰੀਤ ਸਿੰਘ ਰਾਮਗੜੀਆ ਨੇ ਆਖਿਆ ਸੀ ਬਾਈ, ਕਹਿੰਦੇ 300 ਦੇ ਨੇੜੇ ਤੇੜੇ। ਚੀਮਾ ਸਾਹਿਬ ਜੀ ਕਹਿੰਦੇ ਜੀ 280 ਜਾਊ। ਤੇ ਇਹਨਾਂ ਬਾਈਆਂ ਨੇ ਆਹ ਕਮੈਂਟ ਕੀਤੇ ਸੀ ਹਨਾ, ਜਿਨ੍ਹਾਂ ਨੇ ਮਤਲਬ। ਤੇ ਬਾਕੀ ਅਵਤਾਰ ਵੜਿੰਗ ਵੀਰ, ਕੀ ਹਾਲ ਚਾਲ ਹੈ? ਲੱਕੜ ਦੀ ਬੋਲੀ ਬਾਈ ਉਧਰ ਪਰਲੇ ਪਾਸੇ ਹੁੰਦੀ ਆ। ਰਮਾਣਾ ਸਿੰਘ ਬਾਈ, ਉਹ ਪਰਲੇ ਪਾਸੇ ਇਧਰੋਂ ਜਾਓਗੇ ਨਾ ਸਿੱਧਾ ਤੁਸੀਂ, ਤੇ ਗਾਂਹ ਸਿੱਧਾ ਜਾ ਕੇ ਤੇ ਤੁਸੀਂ ਮੁੜ ਕੇ ਹੋਣਾ ਖੱਬੇ ਜੀ, ਖੱਬੇ ਪਾਸੇ ਗੇਟ ਆ ਜਾਊਗਾ ਲੱਕੜ ਮੰਡੀ ਦਾ। ਤੇ ਇੱਕ ਵੈਸੇ ਪਰਲੇ ਪਾਸੇ ਗੇਟ ਵੀ ਹੈਗਾ ਮੋਗਾ ਰੋਡ ਵਾਲੇ ਪਾਸੇ, ਜੇ ਉਧਰ ਦੀ ਆਉਣਾ ਚਾਹੁੰਦੇ ਆ ਉਧਰ ਦੀ ਵੀ ਆ ਸਕਦੇ। ਜੇ ਤੁਸੀਂ ਇੱਥੇ ਪਹੁੰਚ ਜਾਂਦੇ ਆ ਫਿਰ ਸਿੱਧਾ ਜਾ ਕੇ ਬਾਈ ਤੇ ਤੁਸੀਂ ਸੱਜੇ ਹੱਥ ਜਾਣਾ ਜੀ, ਤੇ ਗਾਂਹ ਤੁਹਾਨੂੰ ਗੇਟ ਮਿਲ ਜਾਣਾ ਲੱਕੜ ਮੰਡੀ ਦਾ। ਉਧਰ ਹੁੰਦੀ ਹੈ ਬਾਈ ਲੱਕੜ ਮੰਡੀ ਮੇਰੇ ਹਿਸਾਬ ਨਾਲ ਹੁਣ ਲੱਕੜ ਉਹ ਮੰਡੀ ਪਹਿਲਾਂ ਉਹ ਸੀਗੀ ਇੱਧਰ ਕਰਨ ਲੱਗ ਗਏ ਸੀ, ਉਧਰ ਬਾਸਮਤੀ ਵਗੈਰਾ ਝੋਨਾ ਆਈ ਜਾਂਦਾ ਸੀ ਬਾਈ ਹਨਾ, ਤੇ ਹੁਣ ਬੋਲੀ ਫੇਰ ਉੱਥੇ ਹੀ ਹੋਣ ਲੱਗ ਗਈ ਮੇਰੇ ਹਿਸਾਬ ਨਾਲ। ਹਰੇ ਦਾ ਰੇਟ ਦੱਸੋ ਬਾਈ। ਹਰੇ ਦਾ ਰੇਟ ਬਾਈ ਰਿਹਾ ਜੀ 250 300 ਦੇ ਨੇੜੇ ਤੇੜੇ ਬਾਈ ਹਰਾ ਚਾਰਾ ਵਿਕੀ ਜਾਂਦਾ ਆਪਣੇ। ਤੇ ਬਾਕੀ ਕੇਵਲ ਤੋਂ ਕਨਫਰਮ ਕਰ। ਆਹ ਬਾਈ ਲੇਟ ਆਏ ਵਾਲਾ ਤੂੜੀ ਫੇਰ ਆ ਗਈ ਇੱਕ ਟਰਾਲੀ ਬਾਈ। ਹਰੇ ਦਾ ਕਨਫਰਮ ਕਰ ਲੈਂਦੇ ਫਿਰ, ਵੈਸੇ ਤਾਂ ਪਰਸੋਂ ਦਾ ਰੇਟ ਤਾਂ ਆਹੀ ਸੀਗਾ, ਕੱਲ ਦਾ ਪੁੱਛ ਲੈਂਦੇ ਆ ਕੀ ਰਿਹਾ। ਚੱਕ।
ਆ 250 ਰੁਪਿਆ। 55 ਜੀ, 60, 65, 70, 75, 80, 85, 300, 300 ਰੁਪਿਆ, 300। ਬੋਲਾਂ ਪੈ ਗਏ ਨੇ।
ਆਪਣੀ ਗਲਾਰੀ ਅੜ ਜਾਂਦੀ, ਆਪਾਂ ਛੱਡਣੀ ਨਹੀਂ।
300 ਰੁਪਿਆ।
ਇੱਥੇ ਰੱਖ। ਇਹ ਵਗ ਗਈ ਬਾਈ 300 ਰੁਪਈਏ ਨੂੰ ਹਨਾ। ਤੇ ਹਰੇ ਦਾ ਰੇਟ ਤੁਹਾਨੂੰ ਪੁੱਛ ਦਿੰਨੇ ਆ, ਇੱਕ ਮਿੰਟ ਕੇਵਲ ਨੂੰ ਲਿਖ ਲੈਣ ਦੇ ਹੌਲੇ। ਅਮਨਪਾਲ ਬਰਾੜ ਬਾਈ, ਕੀ ਹਾਲ ਚਾਲ ਆ ਜੀ? ਤੇ ਰੇਟ ਬਾਈ ਜਿਹੜੇ ਮਤਲਬ ਆਲੂਆਂ ਦੇ ਰੇਟ ਹੋਰ ਡਾਊਨ ਆ ਗਏ, ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਸੀਗੀ ਮੇਨ ਕੱਲ, 100 ਰੁਪਈਆ ਸਿੱਧਾ ਹੀ ਡਿੱਗ ਪਏ ਬਾਈ ਆਲੂ। ਤੇ ਯਾਨੀ ਅੱਗੇ 500, 550 ਦਾ ਗੱਟਾ ਆਪਣੇ ਕੋਟਕਪੂਰਾ ਮੰਡੀ ਦੇ ਵਿੱਚ ਵਿਕਦਾ ਸੀ ਆਲੂ ਦਾ, ਪਰ ਹੁਣ ਰੇਟ ਜਿਹੜਾ ਆ ਗਿਆ ਬਾਈ ਆਲੂ ਦਾ 400 ਰੁਪਈਏ ਦਾ ਬਾਜ਼ਾਰ ਜਿਹੜਾ ਮੰਡੀ ਦਾ ਆ ਗਿਆ ਬਾਈ ਹਨਾ। ਤੇ ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਜਿਹੜੇ ਕਿਸਾਨ ਨੂੰ ਪੈਸੇ ਉਸ ਹਿਸਾਬ ਨਾਲ ਕਿੰਨੇ ਕੁ ਮਿਲਣਗੇ। ਜੇ ਖੇਤਾਂ ਚੋਂ ਚੱਕਣ ਦਾ ਰੇਟ ਦੀ ਗੱਲ ਕਰੀਏ ਤਾਂ 300, 350 ਦੇ ਨੇੜੇ ਤੇ ਜਿਹੜਾ ਖੇਤਾਂ ਚੋਂ ਆਲੂ ਚੱਕਣ ਦਾ ਰੇਟ ਜਿਹੜਾ ਚੱਲੀ ਜਾਂਦਾ ਬਾਈ ਹਨਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਮੰਨ ਕੇ ਚੱਲੋ ਡਾਇਮੰਡ ਆਲੂ ਸਟਾਰਟ ਹੁੰਦਾ, ਡਾਇਮੰਡ ਆਲੂ ਕਿੰਨੀ ਮਾਤਰਾ 'ਚ ਲੱਗਿਆ, ਕੀ ਹਿਸਾਬ ਰਹੂਗਾ। ਜਦੋਂ ਡਾਇਮੰਡ ਆਲੂ ਸ਼ੁਰੂ ਹੋਣਾ ਜੀ, ਉਦੋਂ 500 ਰੁਪਈਆ ਜਿਹੜਾ ਡਾਇਮੰਡ ਆਲੂ ਦਾ ਰੇਟ ਰਹਿ ਸਕਦਾ। ਤੇ ਜਿਹੜੇ ਜਿਹੜੇ ਵੀਰ ਭਰਾ ਆਲੂ ਦਾ ਕੰਮ ਕਰਦੇ, ਉਹਨਾਂ ਨੂੰ ਪਤਾ ਸਾਰਾ ਹੀ ਡਾਇਮੰਡ ਆਲੂ ਕਿਹੜਾ ਹੁੰਦਾ ਨਾ, ਪਖਰਾਜ ਆਲੂ ਕਿਹੜਾ ਹੁੰਦਾ। ਚਿੱਟੇ ਆਲੂ, ਪਖਰਾਜ ਚਿੱਟੇ ਆਲੂ 'ਚ ਹੀ ਆ ਜਾਂਦਾ। ਜਿਹੜਾ ਡਾਇਮੰਡ ਆ ਬਾਈ, ਇਹ ਥੋੜੀ ਪਖਰਾਜ ਤੋਂ ਜਾਨੀ ਵਧੀਆ ਕੁਆਲਿਟੀ 'ਚ ਆ ਜਾਂਦਾ। ਇਹ LR ਦੇ ਬਰਾਬਰ ਹੀ ਆ ਜਾਂਦਾ, ਇਹਦਾ ਰੇਟ ਜਾਨੀ LR ਦੇ ਬਰਾਬਰ ਹੀ ਰਹਿੰਦਾ ਹੈਗਾ। ਪਖਰਾਜ ਉਦੋਂ ਨੂੰ ਬੰਦ ਹੋ ਜਾਂਦਾ, ਕਿਉਂਕਿ ਪਖਰਾਜ ਆਲੂ ਹੈ ਜਿਹੜਾ ਚਿੱਟਾ ਆਲੂ, ਇਹਨੂੰ ਸਟੋਰ ਨਹੀਂ ਬਾਹਲਾ ਕਰਦੇਗੇ, ਕਿਉਂਕਿ ਇਹਦੀ ਲਾਗਤ ਘੱਟ ਹੁੰਦੀ। ਜੋ ਡਾਇਮੰਡ ਆ ਜਾਂਦਾ, ਫਿਰ ਪਖਰਾਜ ਨੂੰ ਪੁੱਛਣੋਂ ਹਟ ਜਾਂਦੇ ਆ ਆਪਣੇ, ਜਿਹੜਾ ਪੰਜਾਬ ਦੀਆਂ ਮੰਡੀਆਂ ਦੀ ਗੱਲ ਆ ਬਾਈ, ਨੇੜੇ ਨੇੜੇ ਦੀਆਂ ਨਾ। ਬਾਕੀ ਦਿੱਲੀ ਦਾ ਬਹੁਤ ਤਰ੍ਹਾਂ ਦਾ ਆਲੂ ਆਈ ਜਾਂਦਾ। ਤੇ ਬਾਕੀ ਹਰੇ ਦਾ ਰੇਟ ਬਾਈ ਤੋਂ ਪੁੱਛ ਦਿੰਦੇ ਆ, ਫਿਰ ਜਾਣਕਾਰੀ ਦਿੰਦੇ ਆ। ਕੇਵਲ ਹਰਾ ਕੱਲ ਕਿੰਨਾ ਵਿਕਿਆ ਬਾਈ ਰੇਟ?
ਭਾਈ, ਬਿਨਾ ਬੋਲੀ ਤੋਂ 250 ਰੁਪਏ ਗਿਆ।
ਹਾਂ, ਸਹੀ ਆ।
ਠੀਕ ਹੈ।
ਤੇ
ਜਿਹੜਾ ਬੋਲੀ ਤੇ ਸੀਗਾ ਉਹ 140 ਵਿਕਿਆ ਤੇ 100 ਰੁਪਏ ਵਿਕਿਆ।
ਇੰਨਾ ਘਟ ਗਿਆ?
ਹਾਂ, ਸਾਰਿਆਂ ਦੇ ਪੱਠੇ ਸਿੱਧੇ ਲੈਂਦੇ ਆ, ਕੋਈ 250 ਨੂੰ ਲਾਈ ਜਾਂਦਾ, ਕੋਈ 300 ਨੂੰ ਲਵਾਈ।
ਕੋਈ 250 ਨੂੰ ਲਾਈ ਜਾਂਦਾ। ਫਿਰ ਹੁਣ ਜਾਨੀ ਸਿੱਧੇ ਲਾਉਣ ਦਾ ਫਾਇਦਾ ਇਸ ਟਾਈਮ।
ਸਿੱਧੇ ਲਵਾਈ ਜਾਂਦੇ ਆ।
ਇੱਥੇ ਰੇਟ ਘਟ ਸਕਦਾ।
ਇੱਥੇ ਪਤਾ ਨਹੀਂ ਵੀ ਪੱਠੇ ਆ ਜਾਣ ਕਿ ਨਾ ਆ ਜਾਣ।
ਹਾਂ, ਡਰਦੇ ਲਵਾਉਂਦੇ ਆ।
ਡਰਦੇ ਲਵਾਉਂਦੇ ਆ। ਹਾਂ,
ਉਹਦੇ ਨਾਲ ਦੋਵਾਂ ਨੂੰ ਐਂ ਜਿਹਾ ਹੋ ਜਾਂਦਾ, ਚੱਲ ਯਾਰ ਵੀ ਘਾਟਾ ਨਹੀਂ ਮਾਰ ਨਹੀਂ ਖਾਦੀ। ਉਹ ਤੇ ਮੰਡੀ ਜਾ ਕੇ ਅਗਲੇ ਨੂੰ ਐਂ ਲੱਗੀ ਯਾਰ ਅੱਜ
ਤੇਰੇ ਸ਼ਿਕਾਰੀ ਨੇ ਬੰਦਾ ਫੜ ਲਿਆ ਸੀ ਹੁਣ।
ਆ ਹੈਂ,
ਆ ਪੁੱਛ ਲੈ, ਚੀਕਾਂ ਮਾਰ ਕੇ ਭੱਜ ਗਿਆ ਉਹ। ਉਹਨੂੰ ਪਤਾ ਨਹੀਂ ਸੀ ਵੀ ਬੈਠਾ ਉਹ ਨਾਲ ਦੀ ਲੰਘਿਆ ਜਾਂਦਾ ਸੀ।
ਉਹ ਕਿੱਥੇ ਖੜਾ ਸੀ? ਅੱਛਾ, ਤੇ ਬੈਠਾ ਤਾਂ ਮੂਹਰੇ।
ਬੰਦੇ ਆ ਸਰਾਵਾਂ ਦੇ, ਉਹਨਾਂ ਦੇ ਬਾਈ ਅਸੀਂ ਤਾਸ਼ ਖੇਡਦੇ ਸੀ, ਇੰਨੀ ਵਾਰ ਸੀ।
ਅੱਛਾ,
ਉਹ ਗੱਡੀ ਖੜੀ ਆ। ਉਹ ਜਵਾਕ ਆਇਆ ਪਤੰਗ ਲੈਣ ਦੇ ਵਿੱਚੋਂ, ਤੇ ਹੱਡਾ ਰੋੜੀ ਸੀ ਨਾਲ, ਕੁੱਤਿਆਂ ਨੇ ਫੜ ਲਿਆ, ਇੱਥੋਂ ਪਾਟੀ ਖਾ ਗਏ, ਮਸਾਂ ਹਟਾਇਆ ਕਹਿੰਦੇ।
ਹਾਂ ਹਾਂ, ਅੱਛਾ, ਹਾਂ, ਹੱਡਾ ਰੂੜੀ ਵਾਲੇ ਉਹ ਕੋਲੇ ਲੱਗ ਗਿਆ ਨਾ ਨਾਲ ਗੱਡੀ ਗੁੱਡੀ ਦੇ ਨਾ, ਵਾ ਰੌਲਾ ਆ।
ਉਹ ਗੱਡੀ ਦੇ ਕੋਲ ਦੀ ਲੰਘਿਆ
ਉਹ ਸਾਲੇ ਵੇਖਿਆ ਨਹੀਂ ਨਾ ਹੋਣਾ। ਉਹ ਵੜਦਾ ਨਹੀਂ, ਇਹ ਵੱਢਿਆ ਨਹੀਂ ਹੋਣਾ ਉਹਨੂੰ, ਵੜਦਾ ਵੁੜਦਾ।
ਪੈਂਦਾ ਸੀਗਾ ਉਹਨੂੰ।
ਹਾਂ, ਛੇਤੀ ਨਹੀਂ ਦੰਦ ਨਹੀਂ ਮਾਰਦਾ ਜੇ ਮੈਂ ਨੇੜੇ ਤੇੜੇ ਹੋਵਾਂ ਨਾ।
ਆ ਵੇਲਾ ਇੱਧਰ ਪੁੱਛ ਲਾ।
ਹਾਂ, ਇਹਨਾਂ ਨੇ ਰਾਖੀ ਤਾਂ ਫਿਰ ਰੱਖਣੀ, ਰਾਖੀ ਤਾਂ ਇਹਨਾਂ ਨੇ ਫਿਰ, ਇਹੀ ਤਾਂ ਵਫਾਦਾਰੀ ਇਹਨਾਂ ਦੀ। ਤੇ ਆਲੂਆਂ ਦੇ ਸੀਗੇ ਬਾਈ ਹਨਾ। ਤੇ ਗੋਭੀ ਬਾਈ, ਜਿਹੜਾ ਗੋਭੀ ਦਾ ਰੇਟ ਪੁੱਛ ਦਿੰਦੇ ਵੀਰ ਭਰਾ ਵੀ ਗੋਭੀ ਦਾ ਕੀ ਬਣੂਗਾ। ਗੋਭੀ ਦਾ ਰੇਟ ਬਾਈ ਜੇ ਮੰਨ ਕੇ ਚੱਲੋ ਵੀ ਹੁਣ ਲਗਾਤਾਰ ਆਈ ਜਾਂਦੀ ਨਾ ਗੋਭੀ, ਤੇ ਮਹੀਨੇ ਕੁ ਬਾਅਦ ਘੱਟੋ ਘੱਟ, ਮਹੀਨਾ ਤਾਂ ਬਾਹਲਾ ਹੀ ਹੋ ਗਿਆ ਯਾਰ, 15-20 ਦਿਨਾਂ ਬਾਅਦ ਵਿੱਚ ਸੁਧਾਰ ਹੋ ਸਕਦਾ, ਹੋ ਸਕਦਾ ਬਾਈ ਹਨਾ, ਪੱਕਾ ਨਹੀਂ, ਕਿਉਂਕਿ ਰੌਲਾ ਇਹ ਆ ਵੀ ਹੁਣ ਸਾਰੇ ਮਤਲਬ ਵਾਹਣ ਵਿਹਲੇ ਕਰੀ ਜਾਂਦੇ ਆ, ਅਗਲੀ ਫਸਲ ਵੀ ਲੈਣੀ ਅਗਲਿਆਂ ਨੇ, ਤੇ ਗੋਭੀ ਕੋਈ ਵਾਹੀ ਜਾਂਦਾ ਕਿਉਂਕਿ ਨਫਾ ਦਿੰਦੀ ਨਹੀਂ ਯਾਰ, ਤੇ ਰੌਲਾ ਇਹ ਚੀਜ਼ ਦਾ ਬਾਈ ਹਨਾ। ਤੇ ਕੋਈ ਵਾਹੀ ਜਾਂਦੇ, ਉਦੋਂ ਨੂੰ ਗੋਭੀ ਘਟ ਜਾਣੀ ਆ, ਉਦੋਂ ਰੇਟ ਰੂਟ ਵੱਧ ਸਕਦੇ। ਤੁਹਾਨੂੰ ਪਤਾ ਵੀ ਜਦੋਂ ਚੀਜ਼ ਘਟ ਗਈ ਉਦੋਂ ਬਾਅਦ। ਪਰ ਇੱਕ ਗੱਲ ਆ ਬਾਈ, ਗੋਭੀ ਹੁਣ ਅਗੇਤੀ ਜ਼ਿਆਦਾ ਫਾਇਦਾ ਦਿੰਦੀ ਆ, ਪਛੇਤੀ ਨਹੀਂ ਫਾਇਦਾ ਦਿੰਦੀ। ਹਾਂ, ਨਹੀਂ ਨਹੀਂ, ਮੈਂ ਘਰੇ ਹੀ ਜਾਣਾ ਅੱਜ। ਹਾਂ, ਤੇ ਅੱਜ ਬਾਈ ਮੰਡੀ 'ਚ, ਸਬਜ਼ੀ ਮੰਡੀ 'ਚ ਨਹੀਂ ਜਾਣਾ ਯਾਰ, ਅੱਜ ਆਪਣਾ ਥੋੜਾ ਕੰਮ ਜਿਹਾ ਪੈ ਗਿਆ ਅੱਜ, ਤਾਂ ਕਰਕੇ ਵੀਡੀਓ ਨਹੀਂ ਆਉਣੀ, ਤਾਂ ਹੀ ਮੈਂ ਰੇਟ ਅੱਜ ਇਹਦੇ 'ਚ ਹੀ ਗਿਣਾਈ ਜਾਂਦਾ। ਤੇ ਪਛੇਤੀ ਗੋਭੀ ਬਾਈ ਜਿਹੜੀ ਫਾਇਦਾ ਦੇ ਦਿੰਦੀ ਆ, ਸੌਰੀ, ਅਗੇਤੀ ਗੋਭੀ ਫਾਇਦਾ ਦੇ ਦਿੰਦੀ, ਜਿਹੜੀ ਪਛੇਤੀ ਆ ਜਾਂਦੀ ਨਾ, ਮਤਲਬ ਯਾਰ ਹੁਣ ਤਾਂ ਤੁਹਾਨੂੰ ਪਤਾ ਵੀ ਹੁਣ ਨੱਕ ਮੁੜ ਗਏ ਸਾਰਿਆਂ ਦੇ ਬਾਈ ਯਾਰ। ਹੁਣ ਗੋਭੀ ਇੰਨੀ ਮਤਲਬ ਵੀ ਉਦੋਂ ਨੂੰ ਵਿਆਹ ਵੀ ਜੇ ਮੰਨ ਕੇ ਚਲੋ ਵੀ ਆ ਵਿਆਹ ਦਾ ਸੀਜ਼ਨ ਵੀ ਹੁਣ ਚੱਲੀ ਜਾਂਦਾਗਾ, ਤੇ ਜਦੋਂ ਮੰਨ ਕੇ ਚਲੋ ਆ ਗੋਭੀ ਗੂਭੀ ਵਹਿ ਗਈ, ਘਟ ਗਈ, ਉਦੋਂ ਬਾਅਦ ਜਿਹੜੇ ਵਿਆਹ ਵੀ ਚੱਲਣਗੇ ਮਾੜਾ ਮੋਟਾ ਉਹਨਾਂ ਨੇ ਰੇਟ ਜਿਹਾ ਬਣਾਉਣਾਗਾ ਮਾੜਾ ਮੋਟਾ, ਉਦੋਂ ਬਾਅਦ ਖਿੱਚ ਘਟ ਜਾਂਦੀ ਯਾਰ ਗੋਭੀ ਦੀ ਵੀ। ਅਗੇਤੀ ਫਾਇਦਾ ਦਿੰਦੀ ਆ, ਅਗੇਤੀ ਦਾ ਹੀ ਚੱਕਰ ਆ ਬਾਈ। ਲਓ ਬਾਈ, ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ। ਮਿਹਰਬਾਨੀ ਭਰਾ, ਰੱਬ ਰਾਖਾ ਜੀ।